ਡੇਹਲੋਂ ਪਹੁੰਚ ਚੁੱਕੇ ਆ ਥਾਣੇ ਦੇ ਵਿੱਚ। ਬਾਕੀ ਬਲਵੀਰ ਭਾਜੀ।
ਅਸੀਂ ਡੇਹਲੋਂ ਥਾਣੇ ਦੇ ਵਿੱਚ ਪਹੁੰਚ ਚੁੱਕੇ ਹਾਂ। ਨਜਾਇਜ਼ ਝੂਠਾ ਪਰਚਾ ਦਰਜ ਕਰਿਆ ਹੈ। ਜ਼ਮੀਨ ਹੈ ਜਿਹੜੀ, ਉਹ ਵਸੀਅਤ ਦੇ ਆਧਾਰ ਤੇ ਨਾਂ ਹੋਈ ਹੈ। ਜਿਹੜੀ ਮੋਟਰ ਹੈ, ਉਹ ਮਤਲਬ ਕਿ ਜਿਹੜੀ ਜ਼ਮੀਨ ਨਾਂ ਹੋਈ ਹੈ, ਕੁਰਸੀਨਾਮਾ ਨਾਂ ਹੋਇਆ, ਉਹਦੇ ਆਧਾਰ ਤੇ ਨਾਂ ਹੋਈ ਹੈ। ਤੇ ਇਹ ਹੁਣ ਚ- ਫੱਟ ਦੇਣੇ ਪੈਸੇ ਖਾ ਕੇ ਚਾਰ ਸੌ ਵੀਹ ਦਾ ਪਰਚਾ ਦਰਜ ਕਰਕੇ ਅੰਦਰ ਸੁੱਟ ਦਿੱਤਾ। ਤੇ ਹੁਣ ਇਹ ਰਿਕਾਰਡ ਪੇਸ਼ ਨਹੀਂ ਕਰਦੇ ਹੈਗੇ ਥਾਣੇ ਦੇ ਵਾਲੇ। ਉਹਦੇ ਕਹਿੰਦੇ ਸੀ ਆਏ ਆ, ਜਿਉਂ ਪੈਸੇ ਖਾਦੇ ਹੋਏ ਨੇ ਇਹਨਾਂ ਦੇ, ਇੱਥੇ ਆਏ ਆ, ਅਸੀਂ ਕਰਦੇ ਆ ਐਸਐਚਓ ਸਾਹਿਬ ਨਾਲ ਗੱਲ। ਕੀ ਕਹਿੰਦਾ?
ਚਲੋ ਮਿਲਦੇ ਆ ਤੁਹਾਨੂੰ ਅੱਗੇ।
ਚਲੇਗੀ, ਨਹੀਂ ਚਲੇਗੀ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚਲੇਗੀ, ਪੈਸੇ ਖਾ ਕੇ ਪਰਚਾ ਦਰਜ ਕਰਨ ਵਾਲਾ ਪ੍ਰਸ਼ਾਸਨ ਮੁਰਦਾਬਾਦ, ਪੈਸੇ ਖਾ ਕੇ ਪ- ਪਰਚਾ ਦਰਜ ਕਰਨ ਵਾਲਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਨਹੀਂ ਚਲੇਗੀ, ਨਹੀਂ ਚਲੇਗੀ। ਮੁਰਦਾਬਾਦ, ਮੁਰਦਾਬਾਦ।
ਛੋਟੂ ਟੋਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਛੋਟੂ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਗੁੰਡਾਗਰਦੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਪੈਸੇ ਲੈ ਕੇ ਪਰ ਝੂਠਾ ਪਰਚਾ ਦਰਜ ਕਰਨ ਵਾਲੇ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਰਿਕਾਰਡ ਪੇਸ਼ ਕਰਨ ਵਾਲੀ ਨਾ ਪੁਲਿਸ ਮੁਲਾਜ਼ਮ ਮੁਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਜ਼ਿਲ੍ਹਾ ਲੁਧਿਆਣਾ, ਥਾਣਾ ਡੇਹਲੋਂ, ਪਿੰਡ ਦਲਿਆ ਦੀ ਘਟਨਾ ਬਾਰੇ ਮੈਂ ਜਾਣੂ ਕਰਵਾਉਣਾ ਚਾਹੁੰਦਾ ਹਾਂ। ਉੱਥੋਂ ਦੀ ਘਟਨਾ ਹੈ, ਦਲਵੀਰ ਸਿੰਘ ਦਾ ਦਾਦਾ ਜੀ, ਇੱਕ ਚਾਚਾ ਦਾਦਾ ਜੀ, ਜਿਹੜੀ ਪੱਕੀ ਵਸੀਅਤ ਕਰਾ ਕੇ ਗਏ ਨੇ ਦਲਵੀਰ ਸਿੰਘ ਦੇ ਨਾਂ, ਜ਼ਮੀਨ ਨਾਂ ਹੋ ਗਈ, ਮੋਟਰ ਨਾਂ ਹੋ ਗਈ ਉਸੇ ਕੁਰਸੀਨਾਮੇ ਦੇ ਆਧਾਰ ਤੇ। ਉਹ ਕਿਤੇ ਬਿਜਲੀ ਵਾਲੇ ਦੀ ਮਿਸਟੇਕ ਰਹਿ ਗਈ, ਇਧਰੋਂ ਉਧਰ ਰਹਿ ਗਈ, ਮਤਲਬ ਕਿ ਨੌ ਦਾ ਥੋੜਾ ਜਿਹਾ ਹੋ ਗਿਆ। ਉਹ ਕਹਿੰਦੇ ਸਾਡੀ ਮਿਸਟੇਕ ਹੈ। ਅੱਜ ਮੈਂ ਆਰਟੀਆਈ ਵੀ ਪਾਈ ਸੀ, ਅਸੀਂ ਪਾਈ ਸੀ, ਉਹਦੇ ਆਹ ਸਬੂਤ ਵੀ ਅਸੀਂ ਲਿਆਂਦੇ, ਪਰ ਪੁਲਿਸ ਪ੍ਰਸ਼ਾਸਨ ਨੇ ਫਟਾਫਟ ਪਰਚਾ ਦਰਜ ਕਰਤਾ। ਜਿਹੜਾ ਦਲਵੀਰ ਦਾ ਤਾਇਆ ਹੈ, ਉਹਨੇ ਜ਼ਮੀਨ ਲੁਧਿਆਣੇ ਦੀ ਪਾਰਟੀ ਨੂੰ ਵੇਚਤੀ। ਉਹ ਪਾਰਟੀ ਪੈਸੇ ਵਾਲੀ ਹੈ, ਰਸੂ- ਰਸੂਖਦਾਰ ਹੈ। ਉਹਨਾਂ ਨੇ ਮਤਲਬ ਕਿ ਪੁਲਿਸ ਮੁਲਾਜ਼ਮ, ਦੋਨੇ ਜੀ ਮੁਲਾਜ਼ਮ ਨੇ ਦਲਿਆਂ ਪਿੰਡ ਦੇ ਮੁਲਾਜ਼ਮ ਬੰਦੇ ਨੂੰ ਦੇ ਦਿੱਤੀ। ਉਹ ਮੁਲਾਜ਼ਮ ਸਰੇਆਮ ਮਤਲਬ ਕਿ ਧਮਕੀਆਂ ਦੇ ਰਿਹਾ ਹੈ ਵੀ ਨਾਲੇ ਇਸ ਦਾ ਵੀ ਪਾਣੀ ਲੈ ਕੇ ਛੱਡਾਂਗੇ, ਨਹੀਂ ਤੂੰ ਜੇਲ੍ਹ ਚੋਂ ਨਿਕਲ ਕੇ ਦਿਖਾਈਂ। ਦੇਖੋ, ਇਹ ਸਰੇਆਮ ਝੂਠਾ ਪਰਚਾ ਹੈ, ਚਾਹੇ ਮਤਲਬ ਕਿ ਰਾਜਨੀਤਿਕ ਦਬਾਅ ਦੇ ਕਾਰਨ ਲਾ ਲਓ, ਚਾਹੇ ਇਹ ਪੁਲਿਸ ਮੁਲਾਜ਼ਮ ਕਰਕੇ ਲਾ ਲਓ ਵੀ ਮੁਲਾਜ਼ਮ ਮੁਲਾਜ਼ਮ ਦੀ ਕਰਦਾ ਹੈ, ਵੀ ਕੋਈ ਮਤਲਬ ਕਿ ਸੁਣ ਨਹੀਂ ਰਿਹਾ। ਜਿੰਨੀ ਜਲਦੀ ਪਰਚਾ ਦਰਜ ਹੋਏ ਕੀਤਾ ਹੈ ਬਿਨਾਂ ਕਿਸੇ ਤੋਂ ਪੁੱਛੇ ਤੋਂ, ਦਲਿਆ ਪਿੰਡ ਦੀ ਪਹਿਲਾਂ ਵਾਲੀ ਪੰਚਾਇਤ ਵੀ ਤੇ ਮੌਜੂਦਾ ਪੰਚਾਇਤ ਵੀ, ਉਹ ਵੀ ਦਲਵੀਰ ਦੇ ਹੱਕ 'ਚ ਖੜੀ ਹੈ ਵੀ ਇਹਦੇ ਮੋਟਰ ਦੇ ਵਿੱਚ ਕਿਸੇ ਦਾ ਹਿੱਸਾ ਨਹੀਂ। ਇਹ ਤਾਏ ਨੂੰ ਮੁੱਦਾ ਪਾਣੀ ਦੇ ਦਿੰਦਾ ਸੀਗਾ, ਮੋਟਰ ਇਹਦੇ ਨਾਂ ਹੈ, ਸਾਰਾ ਕੁਝ ਇਹਦੇ ਨਾਂ ਹੈ। ਪਰ ਪੁਲਿਸ ਕਿਤੇ ਨਾ ਕਿਤੇ ਕਹਿੰਦੀ ਹੈ ਜਾਂ ਕਿਸੇ ਵੀ ਕੋਲੇ ਜਾਂਦੇ, ਤੁਸੀਂ ਕੰਪਰੋਮਾਈਜ਼ ਕਰ ਲਓ, ਤੁਸੀਂ ਕੰਪਰੋਮਾਈਜ਼ ਕਰ ਲਓ। ਕਿਉਂ ਬਈ? ਦੇਖੋ, ਉਹ ਕੱਲਾ ਹੈ ਵੀ ਇਹਦੇ ਪਿੱਛੇ ਕੋਈ ਆਉਣ ਵਾਲਾ ਨਹੀਂਗਾ। ਦੇਖੋ, ਅਸੀਂ ਉਹ ਕੱਲਾ ਨਹੀਂ ਹੈਗਾ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਉਹਦੇ ਨਾਲ ਹੈ। ਉਹਦੇ ਪਿੰਡ ਦੀ ਪਹਿਲਾਂ ਵਾਲੀ ਪੰਚਾਇਤ ਵੀ ਤੇ ਮੌਜੂਦਾ ਪੰਚਾਇਤ ਵੀ, ਉਹ ਵੀ ਨਾਲ ਨੇ। ਅਸੀਂ ਉਹਦੇ ਨਾਲ ਪੂਰਾ ਮਤਲਬ ਕਿ ਮੋਢੇ ਨਾਲ ਮੋਢਾ ਲਾ ਕੇ ਖੜੇ ਆਂ। ਦੇਖੋ, ਇਸ ਤਰ੍ਹਾਂ ਦਾ ਧੱਕਾ ਬਿਲਕੁਲ ਨਹੀਂ ਬਰਦਾਸ਼ਤ ਕਰਾਂਗੇ ਵੀ ਇੱਕ ਪ੍ਰਸ਼ਾਸਨ ਦਾ ਅਧਿਕਾਰੀ ਹੋ ਕੇ, ਪੁਲਿਸ ਮੁਲਾਜ਼ਮ ਹੋ ਕੇ ਉਹ ਗੁੰਡਾਗਰਦੀ ਕਰੇ ਵੀ ਜ਼ਮੀਨ ਮੈਨੂੰ ਠੇਕੇ ਤੇ ਦੇ ਦਿਓ, ਚਾਹੇ ਜ਼ਮੀਨ ਘੱਟ ਰੇਟ ਤੇ ਲੈ ਲਈ ਉਹਨੇ, ਵੀ ਮੈਂ ਮੋਟਰ 'ਚ ਤੁਹਾਡਾ ਹਿੱਸਾ ਪਵਾਉਂਗਾ। ਦੇਖੋ, ਮਤਲਬ ਕਿ ਇਹ ਸਰੇਆਮ ਧੱਕਾ ਹੈ। ਅਸੀਂ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ ਵੀ ਇਹ ਜਿਹੜਾ ਬਾ- ਇਹਦੇ ਤੇ ਪਰਚਾ, ਝੂਠਾ ਪਰਚਾ ਕਰਿਆ, ਉਹ ਫੌਰਨ ਰੱਦ ਕੀਤਾ ਜਾਵੇ। ਧੰਨਵਾਦ।